ਜੀ ਸਾਰਿਆਂ ਨੂੰ, Padda Family Vlog 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਜਾ ਰਹੇ ਹਾਂ ਜੀ ਨੂਰ ਮਹਿਲ। ਦੇਖਦੇ ਹਾਂ ਹੁਣ ਬਿਲਗੇ ਵੀ ਜਾਂਦੇ ਕਿ ਨਹੀਂ ਜਾਂਦੇ, ਕਿਉਂਕਿ ਆਪਾਂ ਟਰੈਲੀ ਪਤਾ ਕਰਨੀ ਸੀ। ਹੁਣ ਜਲੰਧਰ ਆਪਾਂ ਰੁਕੇ ਹਾਂ ਜੀ ਮੈਕਡੋਨਲਡ। ਉੱਥੋਂ ਹੁਣ ਆਪਾਂ ਬਰਗਰ ਲੈ ਲਾਂਗੇ ਜਾਂ ਕੋਈ ਵੀ ਚੀਜ਼ ਖਾਣ ਵਾਸਤੇ ਬੱਚਿਆਂ ਲਈ ਲਵਾਂਗੇ, ਨਾਲ ਆਪ ਵੀ ਖਾਵਾਂਗੇ ਤੇ ਫੇਰ ਜਾਵਾਂਗੇ ਆਪਾਂ ਨੂਰ ਮਹਿਲ। ਤੇ ਵਲੌਗ ਨਾਲ ਬਣੇ ਰਹੋ।
ਸਿੰਗਲ ਸਿੰਗਲ ਰਹਿਣ ਦੇ।
ਬੱਦਲ ਹੋ ਗਿਆ ਓਦਾਂ ਹੁਣ।
ਨਹੀਂ ਨਹੀਂ, ਵਿੱਚ ਫਸਾਉਣੀ ਪੈਣੀ।
ਹੁਣ ਸੁੱਤੀ ਰਹਿਣ ਦੇ ਨਾ, ਨੀਂਦ ਆਈ ਹੈ। ਸੁੱਤੀ, ਉਹਨੇ ਹਜੇ ਆਪਣਾ ਟੈਸਟ ਵੀ ਯਾਦ ਕਰਨਾ, ਇੱਕ ਤੇ ਕਰ ਲਿਆ, ਬਾਕੀ ਹਜੇ ਰਹਿੰਦਾ ਆ।
ਬੱਚਿਆਂ ਨੇ ਖਾਣਾ ਮਾੜਾ।
ਚਲੋ ਜੀ, ਆਰਡਰ ਦੇਤਾ ਆਪਾਂ।
ਮੈਡਮ, ਆਹ ਐਕਸਪਲੋਡ ਦੇ ਵਿੱਚ ਪੌਪਕੌਰਨ ਜੇ ਵੀ ਮਿਲਣੇ ਆ?
ਹਾਂਜੀ, ਉਹ ਪ੍ਰਾਈਸ ਵੀ ਹੁੰਦੀ ਆ ਸਰ ਉਹ।
ਕਿਹੜਾ ਦਿੱਤਾ ਉਹਨਾਂ ਨੇ?
ਉਹਨਾਂ ਨੇ ਨਾਰਮਲ ਦੇ ਦਿੱਤਾ, ਕਹਿੰਦੇ ਕੋਈ ਨਾਰਮਲ ਹੈ ਇਹ ਤੁਸੀਂ।
ਇਹ ਫਰਾਈਆਂ ਹੀ ਆ ਜਿੱਦਾਂ।
ਸ਼ੇਕ ਦਾ ਕਿਹਾ ਹੀ ਨਹੀਂ ਤੂੰ।
ਕਿੰਨੇ ਕਿਹਾ ਸ਼ੇਕ ਦਾ ਤੁਸੀਂ?
ਐਕਸਪਲੋਡ ਦੇ ਨਾਲ ਆ ਸ਼ੇਕ, ਆ ਵੀ ਆ ਨਾਲ ਤੇ ਸ਼ੇਕ ਵੀ ਆ।
ਪਤਾ ਨਹੀਂ।
ਮੇਰੇ ਹਿਸਾਬ
ਤੇ ਜਿਹੜੀ ਤੁਸੀਂ ਕਹਿ ਰਹੇ ਹੋ, ਇਹ ਸਾਈਜ਼ ਦੀ ਬਣਨੀ ਹੈ। ਆ ਅਸੀਂ ਦੇਖ ਰਹੇ ਪਏ ਆ ਟਰਾਲੀ। 2 ਮਹੀਨੇ ਵਿੱਚ ਰੈਡੀ ਹੋਣੀ ਫਿਰ। ਹਾਂਜੀ, ਆਪਾਂ ਟਰਾਲੀ ਦੇਖ ਆਏ ਆ ਤੇ ਹੁਣ ਆਪਾਂ ਗੱਡੀ 'ਚ ਬੈਠ ਗਏ ਆ ਤੇ ਜਾਣ ਲੱਗੇ ਆ ਘਰ ਨੂੰ। ਤੇ ਹੁਣ ਪ੍ਰਭ ਇਹ ਸਾਰੇ ਰਾਤ ਸੁੱਤੀ ਰਹੀ ਸੀ ਤੇ ਹੁਣ ਇਹ ਆਣ ਕੇ ਖਾ ਰਹੀ ਆਪਣੇ ਗੋਲਡਨ ਕ੍ਰਿਸਪੀ ਪੌਪਸ। ਬਰਗਰ ਵੀ ਇਹਦਾ ਕੋਲ ਹੀ ਪਿਆ, ਬੁੱਕਸ ਵੀ ਇਹਦੀਆਂ ਕੋਲ ਹੀ ਪਈਆਂ। ਥੋੜਾ ਚਿਰ ਪੜ੍ਹੀ ਸੀ, ਬਾਅਦ ਵਿੱਚ ਇਹ ਸੌਂ ਗਈ ਸੀ। ਤੇ ਹੁਣ ਅਸੀਂ ਘਰ ਦੀ ਤਿਆਰੀ ਕਰਨ ਲੱਗੇ ਜਾਣ ਦੀ। ਅਸੀਂ ਹੁਣ ਵਾਪਸ ਜਾ ਰਹੇ ਸੀ ਤੇ ਇੱਕ ਹੋਰ ਜਗ੍ਹਾ ਤੇ ਉਹ ਟਰਾਲੀਆਂ ਦੇਖਣ ਗਏ ਆ ਮਨਪ੍ਰੀਤ, ਉਹਦੇ ਪਾਪਾ। ਇੱਧਰ ਇਹ ਵੀ ਰੈਡੀ ਹੋਈ ਟਰਾਲੀ ਖੜੀ ਹੋਈ ਹੈ ਇਹ, ਕਿਉਂਕਿ ਜਿੱਥੋਂ ਆਪਾਂ ਪਹਿਲਾਂ ਦੇਖ ਕੇ ਆਏ ਸੀ ਨਾ, ਉਹਨਾਂ ਨੇ 1.5 ਤੋਂ 2 ਮਹੀਨੇ ਦਾ ਟਾਈਮ ਦੱਸਿਆ। ਹੁਣ ਇਹ ਦੇਖਦੇ ਆ ਕਿੰਨੇ ਦਿਨਾਂ ਵਿੱਚ ਰੈਡੀ ਕਰਕੇ ਦਿੰਦੇ ਆ, 1 ਮਹੀਨੇ ਵਿੱਚ ਜਾਂ 2 ਮਹੀਨੇ ਵਿੱਚ, ਪਤਾ ਲੱਗੇਗਾ ਆਪਾਂ ਨੂੰ।
ਮਨਪ੍ਰੀਤ ਆ ਰਿਹਾ ਹੈ ਵਾਪਸ, ਪਤਾ ਨਹੀਂ ਗੱਡੀ 'ਚ ਆ ਰਿਹਾ ਜਾਂ ਉਹ ਵੀ ਫੋਟੋ ਖਿੱਚ ਰਿਹਾ। ਉਹਨੂੰ ਟਰਾਲੀਆਂ ਦਾ ਬਹੁਤ ਜ਼ਿਆਦਾ ਸ਼ੌਂਕ ਹੈ। ਹਾਂਜੀ, ਰਸਤੇ ਵਿੱਚ ਵਾਪਸ ਆਉਂਦਿਆਂ ਸਾਵਣ ਦੇ ਮਹੀਨੇ ਵਿੱਚ ਜਿੱਦਾਂ ਲੰਗਰ ਲੱਗਦੇ ਨੇ ਮਾਤਾ ਦੇ, ਰਸਤੇ ਵਿੱਚ ਲੰਗਰ ਲੱਗਾ ਹੋਇਆ ਸੀ ਕੜ੍ਹੀ ਚਾਵਲ ਦਾ ਤੇ ਨਾਲ ਸੀ ਗਰਮਾ ਗਰਮ ਗੁਲਾਬ ਜਾਮਣ। ਬੱਚਿਆਂ ਨੇ ਤੇ ਖਾਣਾ ਖਾ ਲਿਆ ਸੀ, ਜਿੱਦਾਂ ਬਰਗਰ ਜਾਂਦੇ ਹੋਏ ਖਾ ਲਿਆ ਸੀ, ਅਸੀਂ ਵੀ ਖਾਧੇ ਸੀ। ਪਰ ਲੰਗਰ ਕਹਿੰਦੇ ਭਾਵੇਂ ਥੋੜ੍ਹਾ ਖਾਓ, ਜ਼ਰੂਰ ਖਾਣਾ ਚਾਹੀਦਾ ਹੈ। ਜੇ ਆਪਾਂ ਨੂੰ ਮਿਲਦਾ ਕਿਤੇ ਵੀ ਲੱਗਿਆ ਹੋਇਆ ਲੰਗਰ, ਖਾਣਾ ਜ਼ਰੂਰ ਚਾਹੀਦਾ ਹੈ। ਤੇ ਇਹ ਜਿਹੜੇ ਕੜ੍ਹੀ ਚਾਵਲ ਸੀ, ਮੈਂ ਤੇ ਮਨਪ੍ਰੀਤ ਦੇ ਪਾਪਾ ਨੇ ਸ਼ੇਅਰ ਕਰਕੇ ਖਾ ਲਏ ਸੀ ਤੇ ਇੱਕ ਗੁਲਾਬ ਜਾਮਣ ਸੀ ਗਰਮਾ ਗਰਮ, ਉਹ ਵੀ ਅਸੀਂ ਖਾ ਲਈ ਸੀ। ਬਹੁਤ ਹੀ ਜ਼ਿਆਦਾ ਲੰਗਰ ਸਵਾਦ ਸੀਗਾ, ਪਰ ਬਹੁਤ ਸਪਾਈਸੀ ਬਹੁਤ ਸੀ। ਜਲੰਧਰ ਪਹੁੰਚ ਗਏ ਆਪਾਂ ਹੁਣ।
ਇਹ ਆ
ਤੇ ਲੈ, ਇਸ ਟਾਈਮ ਵੀ ਵੇਖ ਲਓ ਕਿੰਨਾ ਰਸ਼ ਹੈ ਸੜਕਾਂ ਤੇ ਨਾ।
ਹੁਣ ਕੈਲਕੂਲੇਸ਼ਨ ਵਾਈਜ਼ ਕਰੀਏ ਤੇ ਦੋ ਬਣਦੀਆਂ ਇੱਕ ਦੀਆਂ।
ਉਹ ਹੀ ਆਪਾਂ ਨੂੰ ਉਹ ਹੀ ਸਹੀ ਹੈ। ਪ੍ਰਭ ਦੇ ਪਾਪਾ ਲੈਣ ਗਏ ਸੀ ਕੋਲਡ ਡਰਿੰਕ ਤੇ ਪ੍ਰਭ ਚਲੇ ਗਈ ਜੀ ਉਹ ਜਿਹੜੇ ਸਟੈਚੂ ਬਣੇ ਹੋਏ ਉਹਨਾਂ ਦੇ ਨਾਲ ਲੱਗ ਪਈ ਖੇਡਣ। ਦੇਖੋ, ਮੈਂ ਉਹਦਾ ਮਟਕਾ ਫੜ ਲਿਆ ਇਹਨੇ ਹੁਣ। ਮਟਕੇ ਵਿੱਚ ਕੀ ਹੈ? ਚਲੋ, ਹੁਣ ਉਧਰ ਚਲੇਗੀ ਦੂਸਰੇ ਵੱਲ। ਹਾਂਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤੇ ਵੀਡੀਓ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਇੱਕ ਹੋਰ ਨਵੇਂ ਵਲੌਗ ਦੇ ਨਾਲ, ਤਬ ਤੱਕ ਕੇ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ।